ਹਲਕਾ ਬੱਲੂਆਣਾ ਦੇ ਪਿੰਡ ਬਹਾਦਰਖੇੜਾ ਵਿਖੇ ਬਹਾਦਰਖੇੜਾ ਮਾਈਨਰ ਅੱਜ ਫਿਰ ਟੁੱਟ ਗਈ, ਜਿਸ ਦੇ ਨਾਲ ਬਹਾਦਰਖੇੜਾ ਮਾਈਨਰ ਵਿੱਚ ਪਿਆ ਪਾੜ ਅੱਸੀ ਫੁੱਟ ਦਾ ਪਾੜ ਹੋ ਗਿਆ, ਪਰ ਵਿਭਾਗ ਵੱਲੋਂ ਕੋਈ ਵੀ ਕਿਸੇ ਤਰ੍ਹਾਂ ਦੀ ਕਿਸਾਨਾਂ ਦੀ ਮਦਦ ਨਹੀਂ ਕੀਤੀ ਗਈ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਕਿਸਾਨ ਨਗਿੰਦਰ ਸਿੰਘ ਤੇ ਦੋ ਹੋਰ ਸਾਥੀਆਂ ਨੇ ਕਿਹਾ ਕਿ ਦੋ ਹਜ਼ਾਰ ਗਿਆਰਾਂ ਤੋਂ ਵੀ ਇਹ ਮਾਈਨਰ ਲਗਾਤਾਰ ਟੁੱਟ ਰਹੀ ਹੈ, ਪਰ ਵਿਭਾਗ ਕੋਈ ਇਸ ਦਾ ਪੱਕਾ ਇਲਾਜ ਨਹੀਂ ਕਰ ਰਿਹਾ। ਅੱਜ ਮਾਈਨਰ ਟੁੱਟਣ ਨਾਲ ਲਗਭਗ ਤਿੰਨ ਹਜ਼ਾਰ ਏਕੜ ਵਿੱਚ ਪਾਣੀ ਭਰ ਗਿਆ, ਜਿਹਦੇ ਨਾਲ ਕਿਸਾਨਾਂ ਨੇ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਅਧਿਕਾਰੀਆਂ ਖਿਲਾਫ ਵੀ ਬਣਦੀ ਵਿਭਾਗੀਆ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਸਰਕਾਰ ਵੱਲੋਂ ਮੁਆਵਜ਼ਾ ਵੀ ਦਿੱਤਾ ਜਾਵੇ। ਇਸ ਮੌਕੇ ਹੋਰ ਕੀ ਕੁਝ ਕਿਹਾ ਗਿਆ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅੱਜ ਛੇ ਬਾਰਾਂ ਦੋ ਹਜ਼ਾਰ ਤੇਈ ਜੋ ਕਿ ਨਿਊ ਬਹਾਦਰਖੇੜਾ ਮਾਈਨਰ ਬਾਵਲਾ ਡਰੇਨ ਦੇ ਵਿੱਚ ਟੁੱਟ ਚੁੱਕੀ ਹੈ, ਜਿਸ ਤੋਂ ਤਿੰਨ ਪਿੰਡਾਂ ਨੂੰ ਪਾਣੀ ਬਹਾਦਰਖੇੜਾ, ਸਰਦਾਰਪੁਰਾ ਤੇ ਢਾਬਾ ਕੋਕਰੀਆਂ ਦੇ ਖੇਤਾਂ ਨੂੰ ਲੱਗਦਾ ਹੈ। ਤਿੰਨ ਹਜ਼ਾਰ ਕਿੱਲਾ ਰਕਬਾ ਸਾਡਾ ਇਸ ਮਾਈਨਰ ਦੇ ਉੱਪਰ। ਕਈ ਵਾਰ ਟੁੱਟ ਗਈ, ਕਈ ਵਾਰ ਪ੍ਰਸ਼ਾਸਨ ਨੇ ਬੰਨ੍ਹਤੀ। ਆਈ ਵਾਰ ਟੁੱਟ ਜਾਂਦੀ ਹੈ, ਕਈ ਵਾਰ ਪ੍ਰਸ਼ਾਸਨ ਬੰਨ੍ਹਦਾ, ਕਈ ਵਾਰ ਕਿਸਾਨ ਬੰਨ੍ਹਦੇ ਆ। ਸਾਡੇ ਫਸਲਾਂ ਤੇ ਪਾਣੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ, ਜ਼ਿਮੀਂਦਾਰ ਬਹੁਤ ਪਰੇਸ਼ਾਨ ਹੈ। ਵਾਰ-ਵਾਰ ਵਾਰ-ਵਾਰ ਟੁੱਟ ਗਈ, ਬੰਨ੍ਹ ਲਈ। ਜਦੋਂ ਅਸੀਂ ਇਹਨੂੰ ਬੰਨ੍ਹਣ ਜਾਂਦੇ ਹਾਂ, ਲੋਕਾਂ ਦੇ ਖੇਤਾਂ ਦਾ ਫੇਰ ਨੁਕਸਾਨ ਹੁੰਦਾ ਹੈ।
ਪਾਣੀ ਹੈ ਉਹ ਸੇਮ ਨਾਲੇ ਦੇ ਵਿੱਚ ਡਿੱਗ ਕੇ ਡਿੱਗ ਪੈਂਦਾ ਹੈ, ਜਿਸ ਕਾਰਨ ਸਾਡੇ ਖੇਤਾਂ 'ਚ ਪਾਣੀ ਨਹੀਂ ਪਹੁੰਚਦਾ। ਅਸੀਂ ਮਾਨਯੋਗ ਸੀਐਮ ਸਾਹਿਬ, ਐਕਸ਼ਨ ਸਾਹਿਬ, ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਨਿਊ ਬਹਾਦਰਖੇੜਾ ਮਾਈਨਰ ਦਾ ਪੱਕੇ ਤੌਰ ਤੇ ਹੱਲ ਕੀਤਾ ਜਾਵੇ, ਤਾਂ ਜੋ ਸਾਡੀ ਖੇਤਾਂ ਦੀ ਸਿੰਚਾਈ ਚੰਗੀ ਤਰ੍ਹਾਂ ਹੋ ਸਕੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।